ਤਾਂ ਹਾਂਜੀ ਬਾਪੂ, ਕੀ ਹਾਲ ਚਾਲ? ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ ਤੇ ਆਪਣੀ ਇੱਕ ਹੋਰ ਨਵੀਂ ਵਲੌਗ ਵੀਡੀਓ ਤੇ। ਤੇ ਵੇਖ ਲਓ ਪਿੱਛੇ ਆਪਣਾ ਉਹੀ ਢਾਬਾ, ਦਸ ਦਿਨ ਹੋ ਗਏ ਇਕੱਲਾ ਹੀ ਬੈਠਾ ਸੀ ਇੱਥੇ, ਤਾਂ ਕਰਕੇ ਵਲੌਗ ਨਹੀਂ ਬਣਾਇਆ ਕਿਉਂਕਿ ਲਾਈਟ ਵੀ ਨਹੀਂ ਸੀ ਇੱਥੇ। ਤੇ ਹੁਣ ਤਾਂ ਆਪਾਂ ਇੱਥੇ ਚੱਲਿਆ ਕਰਨ ਲੱਗੇ ਅਲਵਿਦਾ। ਤੇ ਆਪਣੇ ਇੱਥੇ ਵੀ ਗਏ ਸੀ, ਤਕਰੀਬਨ ਚਾਰ ਸੌ ਪਲੱਸ ਹੋ ਗਏ ਸੀ, ਬਾਕੀ ਉਹ ਪੈਸੇ ਲੈ ਲਈ, ਤਾਂ ਕਰਕੇ ਤਿੰਨ ਸੌ ਅੱਸੀ ਏਜੰਟਾਂ ਨਾਲ ਗੱਲ ਕਰੀ ਹੈ। ਤੇ ਹੁਣ ਆਪਾਂ ਚੱਲੇ ਆਂ ਕੋਟਾ, ਦਿਖਾਵਾਂਗੇ ਤੁਹਾਨੂੰ ਸਾਰਿਆਂ ਦਾ ਉੱਥੇ ਸਿਸਟਮ। ਸਾਰੇ ਆਪਣੇ ਯਾਰ ਬੇਲੀ ਪਹੁੰਚ ਗਏ ਉੱਥੇ ਤੇ ਅੱਧੇ ਪਹੁੰਚ ਗਏ ਗਵਾਲੀਅਰ। ਦੋਨਾਂ ਪਾਸੇ ਚੱਲਾਂਗੇ, ਦਿਖਾਵਾਂਗੇ ਤੁਹਾਨੂੰ। ਬਾਕੀ ਵੇਖ ਲਓ, ਲਾਸਟ ਵਾਰੀ ਅਲਵਿਦਾ ਕਰਨ ਲੱਗੇ ਆਪਾਂ ਅੱਜੂ ਦੇ ਢਾਬੇ ਨੂੰ। ਤੇ ਵੇਖ ਲਓ ਆਪਾਂ ਬਾਕੀ ਰੈਡੀ ਹੋਏ। ਤੇ ਬਾਕੀ ਇੱਕ ਹੋਰ ਚੀਜ਼ ਹੈ ਇੱਥੇ ਨਾ, ਆਹ ਚੀਜ਼ ਪੈਂਟ ਇਹ ਨਹੀਂ ਚੱਲਦੀ ਇੱਥੇ, ਤੇ ਆਪਾਂ ਪਾਈ ਹੋਈ ਹੈ ਬਾਈ। ਕਾਫੀ ਕਹਿੰਦੇ ਆ ਵੀ ਲੱਗਦਾ ਹੈ, ਵੱਡਾ ਬੰਦਾ ਲੱਗਦਾ ਹੈ, ਵੀ ਇੱਕ ਤਾਂ ਕਹਿੰਦੇ ਵੀ ਬਜ਼ੁਰਗ ਤੌਰ ਤੇ ਲੱਗਦਾ ਤੇ ਇੱਕ ਕਹਿੰਦੇ ਵੀ ਪੈਸੇ ਵਾਲਾ ਲੱਗਦਾ ਹੈ। ਜਿੰਨੇ ਪਾਈ ਹੁੰਦੀ ਹੈ ਉਹ ਇਹ ਇਹ ਦੋ ਰੀਜ਼ਨ ਹੈ ਜਿਹਦੇ ਪੈਂਟ ਪਾਉਂਦੇ ਆ, ਹੋਰ ਕੋਈ ਨਹੀਂ ਪਾਉਂਦੇ, ਹੋਰ ਉੱਚੀ ਚੀਜ਼ ਪਾਉਂਦੇ ਆ। ਤੇ ਹੁਣ ਆਪਾਂ ਚੱਲੇ ਆ, ਦਿਖਾਉਣਾ ਤੁਹਾਨੂੰ ਬੱਸ ਸਟੈਂਡ ਤੇ ਚੱਲ ਕੇ ਕਿੱਦਾਂ ਸਿਸਟਮ ਹੈ, ਕੀ ਹੈ। ਤੇ ਚਲੋ ਠੀਕ ਹੈ, ਹੁਣ ਰੱਖਦੇ ਇੱਕ ਵਾਰ ਇੱਥੇ ਹੀ, ਮਿਲਦੇ ਆ ਅੱਗੇ। ਮੈਂ ਚੜਦਾ ਬੱਸ ਤੇ ਤੇ ਕਰਾਂਗੇ ਗੱਲਬਾਤ। ਟਾਈਮ ਹੋ ਗਿਆ ਹੈ ਗਿਆਰਾਂ ਦਸ ਚਾਲੀ ਦਾ, ਮਿਲਦੇ ਅੱਗੇ, ਬਾਏ। ਤੇ ਹਾਂਜੀ ਮਿੱਤਰੋ, ਸਵੇਰ ਦੇ ਚੱਲੇ ਹੋਏ ਸੀ, ਤਕਰੀਬਨ ਬਾਰਾਂ ਪਹੁੰਚਾਂਗੇ ਆਪਾਂ। ਟਾਈਮ ਦੇਖ ਲੈਣ ਦੋ ਤੇ ਕਾਫੀ ਲੰਬਾ ਸਫ਼ਰ ਹੋ ਗਿਆ ਏ, ਸਵੇਰ ਦੇ ਚੱਲੇ ਸੀ। ਤੇ ਵੇਖਦੇ ਹਾਂ ਅੰਤੇ ਕਦੋਂ ਪਹੁੰਚਦੇ ਹਾਂ, ਕਰਾਂਗੇ ਬਾਕੀ ਗੱਲਬਾਤ। ਮੈਂ ਤਾਂ ਕਿਹਾ ਬੱਸ ਸਟੈਂਡ ਹੋਵੇਗਾ ਇੱਥੇ, ਬੱਸ ਸਟੈਂਡ ਹੀ ਨਹੀਂ ਹੈਗਾ। ਤੇ ਚਲੋ ਤੁਹਾਨੂੰ ਅੱਗੇ ਮਿਲਾਂਗੇ, ਅੱਗੇ ਦਿਖਾਵਾਂਗੇ ਤੇ ਉੱਥੇ ਹੀ ਕਰਾਂਗੇ ਗੱਲਬਾਤ ਪੂਰੀ। ਤੇ ਚਲੋ ਠੀਕ ਹੈ, ਹੁਣ ਇੱਕ ਵਾਰ ਰੱਖਦੇ ਇੱਥੇ ਹੀ, ਮਿਲਦੇ ਅੱਗੇ, ਗਰਮੀ ਬਹੁਤ ਹੈ। ਵੇਖ ਲਓ ਮਿੱਤਰੋ, ਚੱਲ ਪਿਆ ਪੁਲਿਸ ਵਾਲੇ ਦਾ ਕੰਮ ਹੈ, ਬਣ ਗਿਆ ਬਈ ਕੰਮ ਹੈ। ਅੱਗੇ ਲੰਘ ਕੇ ਗੱਡੀ ਲੈ ਕੇ ਤਿੰਨ ਬਈ ਮਸ਼ੀਨਾਂ ਰੋਕ ਲਏ ਉਹਨਾਂ ਨੇ ਬਾਈ। ਇਹੀ ਚੱਕਰ ਹੈ ਇੱਥੇ ਹੁਣ ਐਮਪੀ ਚ ਆਏ ਆ, ਪੈਸਾ ਖਾਵਾਂਗੇ ਵੀ ਫਰੀ ਦਾ ਆਪਣੇ ਕੋਲੋਂ। ਤੇ ਬਾਕੀ ਦਿਨ ਹੋ ਗਿਆ ਦੂਜਾ, ਕੱਲ ਮੈਂ ਰਾਤ ਨੂੰ ਪਹੁੰਚਿਆ ਸੀ ਕੋਟੇ ਤੇ ਤਾਂ ਕਰਕੇ ਹੁਣ ਕੀਤੀ ਆਪਾਂ ਸਟਾਰਟ। ਬੈਠਾ ਬਈ ਮਹੇਸ਼ ਆਪਣੇ ਨਾਲ ਹੈ। ਤੇ ਬਾਈ ਕੰਮ ਔਖਾ ਹੀ ਹੈ, ਕੀ ਕਰੀਏ ਹੁਣ, ਬੜੇ ਪੈਸੇ ਦੇਣੇ ਪੈਂਦੇ। ਹੁਣ ਇਹ ਟੂਲ ਟੈਕਸ ਤੇ ਪਹਿਲਾਂ ਗਿਆਰਾਂ ਸੌ ਦੇ ਕੇ ਆਇਆ ਤੇ ਤੇਰਾਂ ਸੌ ਇੱਕ ਦੇ ਕੇ ਆਇਆ, ਚੌਵੀ ਸੌ ਰੁਪਏ ਆਪਾਂ ਦੇ ਦਿੱਤੇ ਟੂਲ ਟੈਕਸ ਤੇ। ਤੇ ਹੁਣ ਬਾਕੀ ਦੇਖੋ ਇਹ ਸਿਸਟਮ ਹੈ, ਆਪਾਂ ਚਲੀਏ ਸਿੱਧਾ ਹੀ, ਆਪਾਂ ਨੂੰ ਰੋਕਾ ਨਹੀਂ, ਆਪਾਂ ਨੂੰ ਤਾਂ ਰੋਕਾ ਨਹੀਂ। ਵੇਖੋ ਮਿੱਤਰੋ, ਆਹ ਖੜੀ ਅੱਗੇ ਪੁਲਿਸ, ਇਹਨਾਂ ਕੋਲ ਜਾਣਾ ਪੈਣਾ ਆਪਾਂ, ਪੈਸੇ ਦੇਣੇ ਪੈਣੇ ਇਹਨਾਂ ਨੂੰ। ਤਾਂ ਹਾਂਜੀ ਮਿੱਤਰੋ, ਇੱਧਰ ਰਹਿ ਗਈ ਆਪਣੀ ਕੱਲੀ ਮਸ਼ੀਨ ਤੇ ਨਾਲ ਦੇ ਦੋ ਚੱਲੀਆਂ ਗਈਆਂ। ਮਲਕੀਤ ਨਾਲ ਗੱਲ ਕਰਾ ਦਿੱਤੀ ਕਿਸੇ ਨਾਲ ਤੇ ਆਪਾਂ ਨੂੰ ਕਹਿੰਦੇ ਬਈ ਤਿੰਨ ਹਜ਼ਾਰ ਲੱਗੇਗਾ, ਤੇ ਆਪਾਂ ਕਿਹਾ ਬਈ ਉਹਨੇ ਕਿੱਥੋਂ ਦੇ ਦਾਂਗੇ, ਪਹਿਲੇ ਟੂਲ ਟੈਕਸ ਤੇ ਦੇ ਕੇ ਆਏ ਆ। ਤੇ ਬਾਕੀ ਮੈਂ ਉਧਰ ਕੈਮਰਾ ਨਹੀਂ ਕਰੀ ਜਾਂਦਾ ਕਿਉਂਕਿ ਫਿਰ ਗਲਤ ਗੱਲ ਹੋਈ ਨਹੀਂ ਆ। ਬਾਕੀ ਮੈਂ ਕਰਾਂਗਾ ਹੁਣ, ਦੇਖ ਲਓ ਤੁਸੀਂ ਪੈਸੇ ਜਿਹੜੀ ਦੇਣ ਲੱਗੇ ਆ, ਪਤਾ ਨਹੀਂ ਕਿੰਨੇ ਕਿੰਨੇ ਨਹੀਂ। ਤੇ ਆਹ ਵੇਖੋ ਬਾਕੀ ਟਾਇਰ ਬਾਈ, ਕੰਡੀਸ਼ਨ ਥੋੜੀ ਆਫ ਹੋ ਗਈ ਹੈ, ਟਾਇਰ ਚੇਂਜ ਕਰਨੇ ਪੈਣਗੇ ਘਰ ਜਾ ਕੇ। ਦੇਖ ਲਓ ਮਿੱਤਰੋ, ਜਾਂਦੀ ਆ ਗਵਾਲੀਅਰ ਨੂੰ, ਵੇਖੋ ਲੱਗੀ ਬਾਈ ਕਰਤਾਰਾਂ ਦੀ ਲਾਈਨ।
ਤਾਂ ਹਾਂਜੀ ਮਿੱਤਰੋ, ਹੁਣ ਆਪਾਂ ਆ ਗਏ ਸੀ ਗਵਾਲੀਅਰ ਪਿੰਡ ਤੇ ਉਮਰੀ ਉਮਰੀ ਪਿੰਡ ਵਿੱਚ, ਗਵਾਲੀਅਰ ਸ਼ਹਿਰ ਵਿੱਚ। ਤੇ ਵੇਖ ਲਓ, ਆਉਂਦੀ ਆਪਣੀ ਬਈ ਹੋ ਗਈ ਸਟਾਰਟਿੰਗ ਤੇ। ਤੇ ਇਹ ਹੈ ਗੱਟੂ ਦੀ ਡੈਡੀ ਜੀ, ਦਿਖਾਵਾਂਗੇ ਤੁਹਾਨੂੰ ਅੱਗੇ ਵੀਡੀਓ ਵਿੱਚ। ਤੇ ਮਹੂਰਤ ਕਰਨਾ ਹੀ ਬਾਈ, ਤੇ ਬਾਕੀ ਜਲਦੀ ਜਲਦੀ ਜੇ ਹੁਣ ਕੰਮ ਹੋ ਗਿਆ, ਕਰਾਂਗੇ ਮਹੂਰਤ, ਨੂੰ ਖਵਾਵਾਂਗੇ ਮਠਿਆਈ। ਤੇ ਬਾਕੀ ਵੇਖ ਲਓ ਬਾਈ, ਹੁਣ ਸਟਾਰਟ ਹੋਣ ਲਈ ਕਟਰ ਪਾਤਾ, ਹੁਣੇ ਆਏ ਸੀ ਜਸਟ ਤੇ ਜਸਟ ਆਦੀ ਲੱਗ ਗਏ ਆਪਾਂ ਕੰਮ ਨੂੰ। ਤੇ ਚਲੋ ਠੀਕ ਹੈ, ਬਾਕੀ ਮਿਲਦੇ ਅੱਗੇ, ਬਣੇ ਰਹੇ ਵਲੌਗ ਤੇ, ਵਲੌਗ ਘੈਂਟ ਜਾਣਾ ਹੈ। ਚਲੋ ਠੀਕ ਹੈ, ਮਿਲਦੇ ਆ। ਤੇ ਮਿੱਤਰੋ, ਲਾ ਤਾਂ ਉਹ ਗੁਰਮੇਸ਼ ਨੇ ਲਾ ਨਹੀਂ ਤਾਂ ਲਾਈ ਜਾਂਦਾ ਬਾਈ। ਤੇ ਆਪਣੇ ਬੈਠੇ ਬਈ ਫੋਰਮੈਨ ਸਾਹਿਬ, ਬੜੇ ਦਿਨ ਬਾਅਦ ਵਲੌਗ ਆਉਣ ਵਾਲਾ ਹੈ। ਬਾਕੀ ਤੁਹਾਨੂੰ ਤਾਂ ਵਲੌਗ ਇੱਕ ਹੋਰ ਦੇਖਣ ਨੂੰ ਮਿਲ ਜਾਵੇਗਾ, ਤੁਹਾਨੂੰ ਲੱਗੇਗਾ ਕਿ ਰੈਗੂਲਰ ਹੋ ਗਿਆ ਹੈ, ਬਾਕੀ ਰੈਗੂਲਰ ਨਹੀਂ ਹੈ, ਇਹ ਬਹੁਤ ਦਿਨ ਬਾਅਦ ਵਾਲਾ ਵਲੌਗ ਹੈ। ਵੇਖੋ ਮਿੱਤਰੋ, ਪਹਿਲਾਂ ਆਹ ਨਹੀਂ ਵੜਨਾ ਜੀ, ਆਹ ਵਾਲਾ ਆਹ ਵਾਲਾ ਵੜਨਾ ਪਹਿਲਾਂ, ਫਿਰ ਟਰਾਲੀ ਆਂਦਾ ਆਵੇ, ਇਹਦੀ ਟਰਾਲੀ 'ਚ ਪਾਣਾ ਉਹ। ਆਹ ਵੱਢੋ, ਇਹ ਵਾਲਾ ਕੱਢਣਾ ਨਾ ਉਹ ਫਿਰ ਆਖੀ ਜਦ ਹੱਥ ਮਾਰੀ ਜਾਂਦਾ ਹੈ। ਉਹ ਉਹ ਵੱਢ ਲੋ, ਉਹ ਉਹ ਵੱਢਣਾ ਪਹਿਲਾਂ, ਉਹ ਵੱਢਣਾ, ਫਿਰ ਉਹਦੀ ਟਰਾਲੀ ਆਂਦੀ ਵੀ ਟਰਾਲੀ 'ਚ ਪਾ ਦੇਣਾ ਸਾਰਾ ਉਹ ਜਿਹੜਾ ਉਹ ਕਿਸੇ ਵੜਦਾ ਵੜਦਾ। ਆਹ ਵੱਢ ਪਹਿਲਾਂ।